ਤੇ ਆ ਇੱਕ ਛਿਪਕਲੀ ਮੇਰੇ ਪਿੱਛੇ ਦੇਖ ਕੇ, ਜਿਹੜੇ ਜਿੰਨੇ ਮਰਜ਼ੀ ਤੁਸੀਂ ਆਰਡਰ ਦੇ ਸਕਦੇ ਹੋ। ਆ ਕੀ ਲੱਗਿਆ ਪਿਆ?
ਕਿਚਨ ਚ ਲਾਈਟਾਂ
ਆ ਇਹ ਕੀ ਲੱਗਿਆ?
ਹਾਏ ਹਾਏ।
ਅੜ ਜਾ, ਮੈਂ ਦੱਸਾਂ ਆਪਣੇ ਭਰਾ ਨੂੰ।
ਤੁਸੀਂ ਰਹੋ ਇੱਥੇ।
ਮੈਂ ਜਾਨੀ ਆ।
ਜਾ ਜਾ ਜਾ।
ਇਹ ਹਲੇ ਥੋੜਾ ਜਿਹਾ ਲਿਹਾਜ਼ ਕਰਦੇ ਨੇ ਵੀ ਹਲੇ ਹੁਣੇ ਹੁਣੇ ਆਈ ਏ।
ਬੋਲੋ, ਬੁਲਾਇਆ।
ਮੀਡੀਆ ਮੀਡੀਆ ਬਹੁਤ ਏ।
ਮੀਡੀਆ ਪਤਾ ਨਹੀਂ ਲੱਗਦਾ ਕਦੋਂ ਆ ਜਾਣਾ।
ਹਾਂ, ਮੈਂ ਬੰਦਾ ਸਵਾਰਾ ਹੁੰਦਾ ਨਾ। ਅੱਛਾ, ਇਹ ਕਿਆ ਪਤਾ ਨਹੀਂ ਕਿਉਂ ਆਵਾਜ਼ਾਂ ਮਾਰਦਾ ਪਿਆ। Hello guys, welcome back to my another vlog. ਤੇ ਅੱਜ ਉਹ Vlog ਜਿਹੜਾ ਇਹ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਜਿਹਦੀ ਅਸੀਂ ਬੜੇ ਟਾਈਮ ਤੋਂ ਵੇਟ ਕਰ ਰਹੇ ਸੀ।
ਵੇਟ ਕਰ ਰਹੇ ਸੀ।
ਸ਼ੁਕਰ ਹੈ ਪ੍ਰਮਾਤਮਾ ਦਾ, ਉਹ ਦਿਨ ਲਿਆਂਦਾ ਪ੍ਰਮਾਤਮਾ ਨੇ, ਵਾਹਿਗੁਰੂ ਨੇ। ਤੇ ਤੁਸੀਂ ਸਮਝ ਹੀ ਗਏ ਹੋਣੇ ਹੋ ਮੇਰੀ ਬੈਕਗ੍ਰਾਉਂਡ ਦੇਖ ਕੇ ਤੇ ਆ ਇੱਕ ਛਿਪਕਲੀ ਮੇਰੇ ਪਿੱਛੇ ਦੇਖ ਕੇ, ਇੱਕ ਆ ਛਿਪਕਲੀ ਮੇਰੇ ਪਿੱਛੇ ਖੜੀ, ਇਹਨੂੰ ਦੇਖ ਇਹਨੂੰ ਦੇਖ ਕੇ ਤੇ ਪ੍ਰਮਾਤਮਾ ਨੇ ਸ਼ੁਕਰ ਇਹ ਦਿਨ ਲਿਆਂਦਾ।
ਰੋਸਟਿੰਗ।
ਤੇ ਹੁਣ ਤਿਆਰੀਆਂ ਚੱਲਦੀਆਂ ਪਈਆਂ ਨੇ।
ਇਹ ਦਿਨ ਤਾਂ ਨਹੀਂ ਲਿਆਂਦਾ ਕਿ ਤੁਸੀਂ ਮੈਨੂੰ ਛਿਪਕਲੀ ਬੋਲੋ, ਅਗਲਾ ਦਿਨ ਆਏਗਾ, ਠੀਕ ਹੈ।
ਇਹ ਨੈਕਸਟ ਡੇ ਕੱਲ ਨੂੰ। ਹੁਣ ਰਾਤ ਦੇ ਕਿੰਨੇ ਟਾਈਮ ਹੋ ਗਿਆ? ਅੱਠ ਵੱਜ ਗਏ ਨੇ, ਅੱਠ ਵੱਜ ਗਏ ਨੇ ਮੈਨੂੰ ਲੱਗਦਾ ਹਨਾ, ਸੱਤ ਸਾਢੇ ਸੱਤ ਨੇ ਮਤਲਬ। ਤੇ ਹੁਣ ਅਸੀਂ ਤਿਆਰੀਆਂ ਕਰਨ ਆਏ ਆ ਕੋਠੀ ਤੋਂ ਕੋਠੀ।
ਕਰਟਨ ਲਾਂਦੀ, ਕਰਟਨ ਲਾਂਦੀ, ਵੇਖੋ ਤੁਸੀਂ ਸਮਝ ਹੀ ਗਏ ਹੋਵੋਗੇ।
ਆਹ ਦੇਖੋ, ਆ ਛਿਪਕਲੀ ਇੱਧਰ ਮੇਰੇ ਪਿੱਛੇ ਕੀ ਕਰ ਰਹੀ ਹੈ। ਤੇ ਉਹ ਇੱਕ ਬੜੇ ਵੱਡੇ ਬੰਦੇ ਉਧਰ ਵੇਖੋ, ਬੜੇ ਵੱਡੇ ਬੰਦੇ ਉਹ ਦੇਖੋ, ਉਹ ਕਰ ਰਹੇ ਨੇ ਸਫਾਈ। ਤੇ ਸਵੇਰੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋਏਗਾ ਤੇ ਫਿਰ ਉਸ ਤੋਂ ਬਾਅਦ ਸ਼ਿਫਟਿੰਗ ਹੋ ਜਾਏਗੀ। ਤੇ ਆ ਇੱਧਰ ਪਰਦੇ ਲੱਗ ਰਹੇ ਨੇ ਜੀ। ਹਾਂਜੀ ਵੀਰ ਜੀ, ਕੀ ਅੱਜ ਕੀ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਇਹ ਅਸੀਂ ਜੀ ਆਪਣੇ ਘਰ ਦੀ ਤਿਆਰੀ ਕਰ ਰਹੇ ਹਾਂ ਜੀ ਸਵੇਰ ਵਾਸਤੇ।
ਹਾਂਜੀ, ਸਵੇਰੇ ਸ਼ਿਫਟ ਹੋਣਾ ਹੈ, ਠੀਕ ਹੈ।
ਬਸ ਜੀ, ਸਵੇਰੇ ਸ਼ਿਫਟ ਹੋ ਜਾਣਾ ਜੀ।
ਇੱਧਰ ਭਾਬੀ ਜੀ ਨੇ ਸੇਲ ਲਾਈ ਹੋਈ ਹੈ, ਪਰਦਿਆਂ ਦੀ ਸੇਲ ਲਾਈ ਹੋਈ ਹੈ।
ਕਰਦੇ ਆ
ਹੈਂ, ਕਿੰਨੇ ਕਿੰਨੇ ਇਹਨੂੰ ਦੇ ਰਹੇ ਹੋ ਮੈਮ ਤੁਸੀਂ?
ਭਾਜੀ ਕਾਲੇ ਪਏ ਹੋਏ ਨੇ। ਇਹ
ਤੇ ਬਹੁਤ
ਅਸੀਂ ਹਜ਼ਾਰ ਤੋਂ ਥੱਲੇ ਪਰਦਾ ਨਹੀਂ ਲੈਂਦੇ ਹੈਗੇ।
ਘੈਂਟ ਹੈ, ਹਾਂ ਬਹੁਤ ਸੋਹਣਾ।
ਵੇਖਿਓ। ਅੱਛਾ,
ਯੈਸ, ਆ ਨੀਚੇ ਲੱਗ ਰਿਹਾ ਸਾਫ਼ ਹੈ ਨੀਚੇ।
ਹਾਂ,
ਉਧਰ ਜਿਹੜਾ ਪਾਣੀ ਖੜਿਆ, ਮੈਂ ਕਹਿੰਦੀ ਨੀਚੇ ਤੱਕ ਤਾਂ ਨਹੀਂ ਆਉਣਗੇ।
ਨਹੀਂ ਨੀਚੇ ਤੱਕ ਨਹੀਂ। ਸੋਹਣੀ ਹੈ, ਉਹ ਸ਼ਾਈਨ ਪਏਗੀ ਨਾ ਲਾਈਟ ਕਰਕੇ।
ਹੂੰ, ਬਹੁਤ ਸੋਹਣਾ। ਹਾਂ, ਇਹ ਸਵੇਰੇ ਪਤਾ ਲੱਗੇਗਾ ਨਾ।
ਹਾਂ, ਕਲਰ ਉਹੀ ਜਿਹੜਾ ਤੁਸੀਂ ਕਹਿੰਦੇ ਸੀ ਚੱਲਦਾ ਪਿਆ।
ਬਹੁਤ ਸੋਹਣਾ,
ਗ੍ਰੇ ਕਲਰ ਤੇ ਬਹੁਤ ਆਏ ਹੋਏ ਨੇ।
ਬਹੁਤ ਗ੍ਰੇ। ਇੱਕ ਜਿਹੜਾ ਤੁਸੀਂ ਆ ਸੂਟ ਪਾਇਆ ਇਹ ਕਲਰ, ਤੇ ਇੱਕ ਥੋੜਾ ਜਿਹਾ ਮੌਵ ਵਾਈਨ ਜਿਹੇ ਸ਼ੇਡ ਦੇ ਵਿੱਚ, ਇਹ ਤਿੰਨ ਸ਼ੇਡ ਚੱਲਦੇ ਪਏ ਨੇ।
ਗ੍ਰੇ, ਗੋਲਡਨ। ਹਾਂ, ਹਰੇਕ ਪਰਦਾ ਗ੍ਰੇ, ਗੋਲਡਨ। ਹਾਂ, ਉਹ ਚੀਜ਼।
ਪੇਸਟਲ ਜ਼ਿਆਦਾ ਚੱਲਦੀ ਪਈ ਨਾ ਪੈਲੇਟ।
ਲਿਆ ਦੇ ਨਾ
ਆ ਵੇਖਿਓ, ਇੱਕ
ਹਾਂ
ਪਾਵਾਂ ਮੈਂ ਇਹਨਾਂ ਨੂੰ
ਬੈਡਰੂਮ ਦੇ ਆ ਲਿਆਂਦੇ,
ਹੈਂ
ਪਾਪਾ
ਇੱਕ ਬੈਡਰੂਮ ਦੇ ਆ ਲਿਆਂਦੇ ਨੇ, ਸੋਹਣੇ ਨੇ।
ਹਾਂ ਸੋਹਣੇ।
ਪਾਵਾਂ ਮੈਂ ਕਿਹਾ ਪਰਦੇ ਪਾਵਾਂ ਜਿਵੇਂ ਪੈਣਗੇ
ਹਾਂ
ਮੈਂ ਕਹਿੰਦੀ ਪਾਣੀ ਨਾ ਕੱਢ ਲੈਂਦੇ ਤਾਂ ਪੋਚਾ ਲਾ ਦਈਏ।
ਜਿਹੜੇ ਕਿਹਦੇ ਚੋਂ
ਆਹ ਜਿਹੜਾ ਉੱਥੋਂ
ਥੱਲੇ ਲੱਗਣਗੇ।
ਕੋਈ ਨਹੀਂ, ਥੱਲੇ ਨਹੀਂ ਲੱਗਦੇ,
ਮੰਮਾ, ਤੁਹਾਡੇ ਪਿੱਛੇ ਭੂੰਡ।
ਥੱਲੇ ਨਹੀਂ ਲੱਗਦੇ
ਸਿੱਧਾ ਕੱਢ ਪਾਣੀ
ਇਹਨਾਂ ਨੂੰ ਪਰਦੇ ਪਾਓ।
ਪੁੱਤਰ, ਉਹ ਕੱਢੋ ਵਾਈਪਰ।
ਕੀ ਕਰ ਰਹੇ ਆ?
ਇੱਧਰ ਆ ਸਾਡੀ ਕੁੜੀ ਸਵੇਰ ਦੀ ਇੰਡੀਅਨ ਅਟਾਇਰ ਦੇ ਵਿੱਚ ਸੀ ਇਹ ਚੌਵੀ ਆਵਰ ਚੈਲੰਜ ਜਿਹੜਾ ਕਿ ਇਹਨੇ ਚਾਰ ਪੰਜ ਘੰਟਿਆਂ 'ਚ ਪੂਰਾ ਕੀਤਾ।
ਹਾਂ
ਲਓ
ਐ ਐ ਐ ਸਵੇਰ ਦਾ ਪਾਇਆ ਨਹੀਂ।
ਲੈ ਲੈ
ਲੈ ਤੇਰੇ ਪਾਪੇ ਨੇ ਤੇ ਚੱਕਤਾ ਹੀ ਇੱਕ ਪਰਦਾ। ਚੱਕ, ਥੱਲੇ ਨਾ ਲਾ ਦੀ ਮੁੰਡਿਆ, ਥੱਲੇ ਨਾ ਲਾ ਦੀ ਤੂੰ।
ਆ
ਆਵੇ ਹਾਂ, ਇਹ ਤਾਂ ਬਹੁਤ ਈਜ਼ੀ ਨੇ, ਪ੍ਰੈਸ ਹੋਏ ਨੇ ਵਧੀਆ ਸਗੋਂ, ਇਹ ਵੀ ਕੰਮ ਨਿਬੜਿਆ।
ਇਹ ਲਾਣੇ ਈਜ਼ੀ ਨੇ ਨਾ, ਉਹ ਹੋਏ ਪਏ ਤਾਂ ਤੈਅ ਹੋਈ ਪਈ ਇਹਨਾਂ ਦੀ। ਹਾਂ ਹਾਂ,
ਆ ਸਾਡੀ ਕੁੜੀ ਬੜਾ ਕੰਮ ਕਰਦੀ ਹੈ, ਜਿੰਨੇ ਮਰਜ਼ੀ ਤੋਂ ਵਿਹੜੇ ਧਵਾ ਲਓ।
ਤਿੰਨ ਲੱਗਣੇ ਨੇ ਇੱਥੇ ਕਿ ਚਾਰ?
ਸੋ ਫਨੀ,
ਤਿੰਨ ਤਿੰਨ
ਹੈਂ
ਸੋ ਫਨੀ,
ਜਗ੍ਹਾ ਦੇ ਮੁਤਾਬਕ।
ਸੋ ਫਨੀ ਅੱਸੀ।
ਨਹੀਂ
ਸੋ ਫਨੀ, ਹਾਸਾ ਨਹੀਂ ਆਇਆ।
ਹੂੰ ਇਹ ਤੋਂ ਵਿਹੜੇ ਜਿੰਨੇ ਮਰਜ਼ੀ ਤੁਸੀਂ ਆਰਡਰ ਦੇ ਸਕਦੇ ਹੋ। ਹੈਂ ਬਹੁਤ ਕੰਮ ਕਰਦੀ ਕੁੜੀ, ਕਰ ਕਰ ਕਰ।
ਦੇਖੀ ਬੀਬੀ, ਗ੍ਰੇਟ ਬਣ ਗਿਆ ਨਾ।
ਹਾਂ ਬਹੁਤ ਸੋਹਣੀ, ਬਹੁਤ ਸੋਹਣੀ ਲੁੱਕ ਆ ਰਹੀ ਹੈ, ਵੈਰੀ ਬਿਊਟੀਫੁਲ। ਕਲਰ ਬਹੁਤ ਸੋਹਣਾ।
ਵਧੀਆ ਨਾ
ਹੂੰ ਬੜਾ ਪਿਆਰਾ ਲੱਗਿਆ,
ਇਹਦਾ ਮਿੱਟੀ ਨਾਲ ਬੜਾ ਪਿਆਰਾ।
ਬੜਾ ਸੋਹਣਾ। ਆਹ ਕੀ ਲੱਗਿਆ ਪਿਆ?
ਕਿਚਨ ਚ ਲਾਈਟਾਂ
ਹਾਏ ਹਾਏ, ਦਾਗ ਦਾਗ ਡੱਬਾ
ਆ ਇਹ ਕੀ ਲੱਗਿਆ?
ਇਹ ਸਵੇਰੇ ਲਾ ਦਾਂਗੇ।
ਕਿਵੇਂ ਲੱਥੇਗਾ ਇਹ?
ਮਸ਼ੀਨ ਦਾ ਲਾ
ਨਹੀਂ, ਉਹ ਹਾਂ ਸੋਹਣਾ ਲੱਗਿਆ।
ਸਾਟਨ ਵੈਲਵਟ ਮਿਕਸ ਜਿਹਾ ਹੈ, ਬੜਾ ਸੋਹਣਾ ਫੈਬਰਿਕ ਹੈ। ਹਾਂ ਬਹੁਤ ਸੋਹਣਾ ਲੱਗਿਆ। ਇਹ ਤੇ ਉੱਥੇ ਹੈ ਨਹੀਂ ਸਣਾ ਐਵੇਂ ਦੇ।
ਇਹ ਦੂਜੀ ਸ਼ਾਪ ਤੋਂ ਲਏ, ਇਹ ਉੱਥੇ ਹੈ ਨਹੀਂ ਸਰ।
ਹਾਂ ਉੱਥੇ ਜਿਹੜੇ ਇੱਕ ਨੈਟ ਨੈਟ ਜਿਹੇ ਵਾਲੇ ਸਨ ਨਾ, ਉਹ ਵੀ ਬੜੀ ਸੋਹਣੀ ਚੀਜ਼ ਸੀ।
ਹਾਂ ਹਾਂ,
ਤੇ ਸਾਡਾ ਆ ਬੱਚਾ ਦੇਖੋ, ਵਾਹ ਵਾਹ ਵੀ ਸੇਵਾ ਤੇ ਅਸਲੀ ਇਹ ਕਰ ਰਿਹਾ
ਲੈ
ਨਾ। ਐ ਪੁੱਤਰ ਗੰਦੀਆਂ ਹੋ ਜਾਣਗੀਆਂ ਲੱਕੜਾਂ, ਉਧਰ ਵੇਖਾ ਖਿੜਕੀ ਗੰਦੀ ਹੋ ਜਾਏਗੀ।
ਖਿੜਕੀ ਦੀ ਬਾਰੀ ਗਈ ਨਾ।
ਆਹੋ ਚੱਲ ਬਾਹਰ ਹੀ, ਇਹਨੂੰ ਦਰਵਾਜ਼ਾ ਖੋਲ, ਦਰਵਾਜ਼ਾ ਖੋਲੋ ਸੋਹਣੇ। ਹਾਂਜੀ ਉੱਪਰੋਂ ਬੰਦ ਹੈ, ਰੁਕ ਜੋ ਰੁਕ ਰੁਕ ਜੋ।
ਵੰਡੀ ਵੰਡੀ ਹਮ ਆ ਯਾਰ ਕੀ ਕਰਨ ਦੇ ਫਰਿਆਦ ਫਰਿਆਦ।
ਸ਼ੁਕਰ ਏ ਪਰਮਾਤਮਾ ਦਾ, ਵਾਹਿਗੁਰੂ।
ਮੈਂ ਕਿਹਾ ਸੀ ਨਾ ਕੂਲਰ ਲੈ ਆ ਪਾਣੀ
ਕੀ ਜਾਣਾ?
ਉਧਰ ਵੇਖੋ ਕਿਵੇਂ ਲੱਗੇ ਪਏ ਨੇ
ਹਾਂ ਕਰਟਨ ਜਿਹੜੇ
ਆ ਨਿੱਕੇ ਨਿੱਕੇ। ਇੱਧਰ ਪਰਦੇ ਲੱਗਦੇ ਪਏ ਨੇ ਤੇ ਆ ਸਾਡੀ ਮਨਸੀਰਤ ਕੌਰ ਪੜਾਉਂਦੀ ਹੋਈ।
ਆ ਗਈ ਹੈ।
ਇਹ ਰੱਸੀ ਸੀ।
ਇਸ ਸੁਣ ਨੂੰ ਐ ਕਰਕੇ ਐ ਲੈ ਕੇ ਜਾਣ ਵਾਸਤੇ ਹੈ।
ਹਮ।
ਹੈਲੋ ਗਾਇਸ,
ਖੜ ਜਾ, ਮੈਂ ਦੱਸਾਂ ਆਪਣੇ ਭਰਾ ਨੂੰ, ਦੱਸਾਂ ਮੈਂ ਆਪਣੇ ਭਰਾ ਨੂੰ।
ਖਾਣ ਦੇ ਪਏ ਨੇ।
ਭਰਾ ਤੁਹਾਡਾ ਪਿੱਛੇ ਮਜ਼ਦੂਰੀ ਕਰ।
ਤੇ ਇੱਧਰ ਭਾਬੀ ਜੀ ਨਾਲ ਨਾਲ ਫੋਨ ਤੇ ਕਰਦੇ ਹੋਏ ਕੰਮ,
ਨਾਲ ਨਾਲ ਗੌਸਿਪ ਕਰਦੇ ਹੋਏ।
ਨਾਲ ਨਾਲ ਕੰਮ ਕਰਦੇ ਹੋਏ, ਤੇ ਮੈਂ ਇੱਥੇ Vlog ਬਣਾਉਂਦੀ ਹੋਈ। ਮੈਂ ਭਾਬੀ ਜੀ ਨੂੰ ਕਿਹਾ ਕਿ ਤੁਸੀਂ Vlog ਬਣਾਓ, ਮੈਂ ਕੁਝ ਕਰਦੀ ਆ,
ਮੈਂ ਕਿਹਾ ਤੁਸੀਂ Vlog ਬਣਾਓ।
ਲੈ
ਪਰ ਭਾਬੀ ਜੀ ਮੌਕਾ ਨਹੀਂ ਦੇ ਰਹੇ ਹਾਲੇ।
ਅਸੀਂ ਹਾਂ ਹਾਂ, ਤੁਸੀਂ ਰਹੋ ਇੱਥੇ,
ਕੋਈ ਨਹੀਂ, ਅਸੀਂ ਲੈਨੇ ਆ।
ਲੈ
ਮੈਂ ਜਾਨੀ ਆ।
ਲੈ ਲੈ ਲੈ।
ਤੁਹਾਨੂੰ ਸੇਵਾ ਦੇ ਮੌਕੇ ਬਹੁਤ ਮਿਲਣਗੇ।
ਹਾਂ ਸਹੀ ਗੱਲ।
ਸੋਹਣਾ
ਅਜੇ ਆਪ ਕਹਿੰਦੇ ਨੇ ਅਭੀ ਤਾਂ ਬਸ ਸ਼ੁਰੂਆਤ ਹੈ।
ਕਿੱਦਾਂ ਕਿ ਦਰਵਾਜ਼ਾ ਮੇਨ ਮੇਨ ਦਰਵਾਜ਼ਾ ਖੁੱਲ੍ਹਾ ਕਿ ਬੰਦ ਹੈ?
ਯੈਸ, ਇਹ ਹਲੇ ਥੋੜਾ ਜਿਹਾ ਲਿਹਾਜ਼ ਕਰਦੇ ਨੇ ਵੀ ਹਲੇ ਹੁਣੇ ਹੁਣੇ
ਮੈਂ
ਹਾਂ, ਕਹਿਣਗੇ ਹੁਣੇ ਹੁਣੇ ਆਏ ਨੇ, ਕਹਿਣਗੇ ਉਹਦੇ ਸਾਰ ਕੰਮ ਲਾਤਾ।
ਆਈ ਏ। ਸਹੀ ਗੱਲ ਏ।
ਥੋੜੀ ਦੇਰ ਰੈਸਟ ਕਰਨ ਦੇ ਜ਼ਰੂਰ, ਕੱਲ ਲਈ ਤਿਆਰ ਕਰੀਏ।
ਵਾਈਟ ਤੇ ਗ੍ਰੇ ਦਾ ਕਿੰਨਾ ਸੋਹਣਾ ਕੰਬੀਨੇਸ਼ਨ ਆਇਆ ਹੈ। Very beautiful, so beautiful.
beautiful ਨੇ ਨਾ? So beautiful. ਇੱਥੇ ਬਰਾਊਨ ਸੋਫੇ ਲੱਗ ਜਾਣਗੇ ਤੇ ਕਿੰਨਾ ਹੋਰ ਗ੍ਰੇਸਫੁਲ ਹੋ ਜਾਏਗਾ।
Yes, ਬਹੁਤ ਸੋਹਣਾ ਲੱਗੇਗਾ। ਹਾਲੇ ਦੂਜੇ ਸੋਫੇ ਤੇ ਲਿਵਿੰਗ ਰੂਮ ਚ ਆਉਣਗੇ ਨਾ ਜਿਹੜੇ ਬਣੇ।
ਲਓ ਲੈ ਵੀ ਉਹ ਬੈਡਰੂਮ ਤੇ ਲਾ ਦਈਏ ਨਾ ਆਪਣਾ।
ਓਵਰਆਲ ਬਾਕੀ ਦਾ ਟੂਰ ਬਾਅਦ ਚ ਦਵਾਂਗੇ ਜਦੋਂ ਸੈਟਿੰਗ ਹੋ ਜਾਏਗੀ।
ਉਹ ਵੀ ਲਾ ਦਈਏ।
ਹਾਂ, ਕੱਲ ਮਿਲੇਗਾ ਤੁਹਾਨੂੰ।
ਹਾਂਜੀ, ਕੱਲ ਨਹੀਂ, ਕੱਲ ਫਾਈਨਲ ਕਿਤੇ ਸੈਟਿੰਗ ਹੋ ਜਾਏਗੀ ਹਲੇ।
ਵੀ ਨਹੀਂ, ਮਤਲਬ ਕਰਟਨਸ।
ਚਲੋ ਹੁਣ ਆਪਾਂ ਨੈਕਸਟ ਰੂਮ ਦੇ ਵਿੱਚ ਚੱਲੀਏ। ਡਰਾਇੰਗ ਰੂਮ ਦੇ ਪਰਦੇ ਲੱਗ ਚੁੱਕੇ ਨੇ, ਹਾਲੇ ਫਿਲਹਾਲ ਡਰਾਇੰਗ ਰੂਮ ਜਿਹੜਾ ਏ ਉਹ ਖਾਲੀ ਏ ਤੇ ਇੱਧਰ ਲਿਵਿੰਗ ਰੂਮ ਦੇ ਵਿੱਚ ਹਾਲੇ ਕੋਈ ਕਰਟਨ ਨਹੀਂ ਲੱਗਣਾ। ਇੱਥੇ ਮੰਜੀ ਪਈ ਹੈ, ਚੁੱਲ੍ਹਾ ਪਿਆ ਹੈ, ਬਾਕੀ ਭਾਂਡੇ ਲਿਆਉਣੇ ਨੇ ਤੇ ਆਹ ਨਿੱਕੇ ਨਿੱਕੇ ਛਲਾਰੂ ਲੱਗੇ ਪਏ ਨੇ।
ਦੇਖੋ, ਮੇਰਾ ਚਾਹੀਏ ਮਾਂਜਾ ਮਾਰਨ ਦਾ।
ਕਿੱਧਰ?
ਦੇਖਿਓ ਗਾਇਸ, ਮੈਂ ਬਾਹਰ ਲੱਗ
ਹਾਂ
ਸੁਮਨ, ਮੰਮਾ ਬੁਲਾਉਂਦੇ ਨੇ, ਜਾਓ ਕਰਟਨ ਵੇਖ।
ਹਾਂ, ਅੱਛਾ ਠੀਕ ਹੈ, ਠੀਕ ਹੈ। ਹੁਣ ਅਸੀਂ ਆ ਗਏ ਨੈਕਸਟ ਰੂਮ ਦੇ ਵਿੱਚ। ਯੈਸ,
ਨਹੀਂ, ਆ ਕਿਹੜਾ ਆ ਗਿਆ ਇੱਧਰ?
ਇਹ ਵੀ ਪਰਦਿਆਂ ਦਾ ਬਾਰਡਰ ਹੁਣ ਕਿਵੇਂ ਫੁੱਲਾਂ ਫੁੱਲਾਂ ਵਾਲਾ ਸਾਈਡ ਤੇ ਜਾਈਏ।
ਕਿਵੇਂ?
ਨਾ
ਨਹੀਂ ਨਹੀਂ, ਪਲੇਨ ਸਾਈਡ ਤੇ ਲਿਆਓ, ਪਲੇਨ ਸਾਈਡ ਤੇ ਲਿਆਓ।
ਯਾਰ, ਫੁੱਲਾਂ ਉਹ ਬਾਹਰ ਹੁੰਦੇ ਨੇ, ਅੰਦਰ ਹੁੰਦੇ ਨੇ।
ਨਾਲੇ ਸੈਂਟਰ ਤੇ ਲਿਆਓ।
ਬਾਹਰ ਹਾਂ ਉਧਰ।
ਹਾਂ, ਫਿਰ ਉਹੀ ਬੋਲ ਰਹੀ ਹੂੰ ਮੈਂ।
ਸੌਰੀ, ਫੁੱਲਾਂ ਦਾ। ਹਾਂ,
ਨਹੀਂ, ਆਲਟਰਨੇਟਿਵ ਲਾਣੇ ਨੇ ਕਿ ਉਹ ਉਹ ਫੁੱਲਾਂ ਵਾਲੇ ਸੈਂਟਰ 'ਚ ਰੱਖਣੇ ਨੇ?
ਨਹੀਂ, ਫਿਰ ਉਹ ਇੱਕ ਸਾਈਡ ਤੇ ਚਾਰ ਨੇ ਨਾ ਪੰਜ ਹੁੰਦੇ ਨੇ ਤੇ ਅਲਟਰਨੇਟਿਵ ਸਹੀ ਲੱਗਦੇ ਨੇ।
ਫੁੱਲਾਂ ਵਾਲੇ ਸੈਂਟਰ ਤੇ ਲਾ ਦਿੰਦੇ ਨਾ।
ਪੰਜ ਵਾਲੇ ਸੈਂਟਰ ਤੇ ਕਰ ਦਿੰਦੇ।
ਹਾਂ, ਉਹ ਫੁੱਲਾਂ ਵਾਲੇ ਸੈਂਟਰ 'ਚ ਕਰ ਲਓ। ਹਾਂ, ਪਲੇਨ ਪਲੇਨ ਸਾਈਡਾਂ ਤੇ ਕਰ ਲਓ, ਬਾਰਡਰ ਹੋ ਜਾਏਗਾ।
ਲਿਆ ਵੀ ਫੁੱਲਾਂ।
ਤੇ ਇੱਧਰ ਵੀ ਇਹਦੇ ਵਿੱਚ ਵੀ ਲੱਗੇਗਾ ਹਨਾ।
ਦੇਖੀ ਤੇ ਵੱਡਾ ਆ ਗਿਆ।
ਜਿੰਦੇ ਸੱਤ ਵਾਲਾ ਹੁੰਦਾ।
ਸੱਤ ਵਾਲਾ ਤੇ ਆਉਣਾ ਜੀ।
ਥੱਲੇ ਲੱਗਦੇ ਪਏ ਨੇ ਉਹ।
ਆ ਇੱਥੇ ਵੀ ਪਾਣੀ ਖੜੇ ਆ ਮਨਸੀਰਤ।
ਇੱਥੇ ਮਾੜਾ ਪੋਚਾ
ਮੇਰੀ ਗਲਤੀ ਨਹੀਂ, ਉਹ ਮੈਨੂੰ ਵਾਈਪਰ ਨਹੀਂ ਦੇਣ ਦੇ।
ਸੀਰਤ ਪੋਚਾ
ਹੈਲੋ ਮੰਮਾ, ਕੀ ਕਰ ਰਹੇ ਹੋ?
ਸਫਾਈ ਕਰ ਰਹੇ ਆ। ਆ ਵੇਖੀ ਪਰਦਾ ਗਿੱਲਾ ਹੋ ਗਿਆ।
ਅੱਛਾ, ਹੋਰ ਲੈ ਲਓ, ਧਿਆਨ ਨਾਲ ਲਾਓ ਨਾ ਪੋਚਾ। ਹੋਰ
ਬਸ ਇੱਥੇ ਪੋਚਾ ਲੱਗ ਗਿਆ, ਵਾਲਾ ਰੂਮ ਹੋ ਗਿਆ ਡਨ।
ਫਿਰ ਇੱਥੇ ਇੱਥੇ ਜਿੱਥੇ ਜਿੱਥੇ ਹੋ ਗਏ ਨਾ, ਤੈਨੂੰ ਮਾਮੂ ਨੇ ਬੋਲਿਆ, ਉੱਥੇ ਉੱਥੇ ਗੇਟ ਆ ਦਰਵਾਜ਼ੇ ਬੰਦ ਕਰੋ ਆਪਣੇ।
ਹਾਂ ਹਾਂ, ਫਿਰ ਇਹ ਵੀ ਨਾ ਮਿੱਟੀ ਘੱਟਾ ਨਾਲ ਹੀ ਫਿਰ ਬੱਚੇ ਉਹ ਵੜੀ ਜਾਂਦੇ ਹੋ। ਤੁਸੀਂ ਮਹਾਰਾਜ ਲਿਆਉਣੇ ਨੇ, ਫਿਰ ਪੈਰ ਸਾਫ ਸੁਥਰੇ ਲੈ ਕੇ ਵੜੋ। ਵਾਹਿਗੁਰੂ। ਹੁਣ ਤੇ ਪਾਣੀ ਸੁੱਕ ਗਿਆ।
ਸੁੱਕ ਗਿਆ,
ਹੂੰ
ਫਿਰ ਕਿਉਂ ਮਾਰ ਰਹੇ ਹੋ? ਰਹਿ ਜਾਓ।
ਗਰਮੀ ਕਦੋਂ ਚੰਗੀ ਤੇ ਭਲੀ ਚੱਲ ਰਹੀ ਆ। ਵੇਖ ਮੈਮ, ਤੁਸੀਂ ਮਾਰ ਰਹੇ ਮੰਜਾ ਅਲਮਗੀ ਬਣਾਈ ਆ। ਦੇਖੋ ਭੈਣ ਜੀ, ਆਹ ਹਾਲ ਆ ਗਿਆ।
ਮੇਰੀ
ਪਰਾਂ ਹੋਵੇ।
ਮੰਮਾ, ਮੈਂ ਕਰਨਾ ਹੈ।
ਕੋਈ ਨਹੀਂ, ਇੱਥੇ ਪਾਣੀ ਨਹੀਂ ਸੀ, ਉਹ ਵਾਈਪਰ ਨਹੀਂ ਸੀ ਲਾਇਆ ਹੈਗਾ, ਮਾਰਿਆ। ਆ ਇੱਧਰ ਵੇਖੋ, ਆ ਇੱਧਰ ਵੇਖੋ, ਟਿੱਕੋਗੇ ਸੋਹਣਿਆ। ਉਧਰੋਂ ਉੱਧਰ ਚਲੋ।
ਰਿਵਰਸ ਚੱਲ ਗਿਆ ਹੈ।
ਰਿਵਰਸ ਚੱਲ ਗਿਆ ਤੇ ਪਾਣੀ ਬਹੁਤ ਜ਼ਿਆਦਾ ਹੈ ਹਾਲੇ ਵੀ।
ਹੈਗਾ
ਹਾਂ, ਮੈਂ ਬਣਾਣੀ ਹੈ।
ਇਹ ਪਾਣੀ ਆ ਆ ਦੇਖ, ਇੱਧਰ ਆ ਕੇ ਵੇਖ, ਇੱਧਰ ਵੇਖ ਕਿੰਨਾ ਹੈ।
ਵੀਡੀਓ ਚ ਇੰਨਾ ਲੱਗਦਾ ਨਹੀਂ।
ਹੈਲੋ, ਆ ਕੀ ਕਰਨ ਦਿਆ ਤੂੰ?
ਲਾ ਦੀ।
ਆ ਗਈ ਹੈ, ਆ ਗਈ ਹੈ। ਮੈਂ ਵੀ ਆਇਆ। ਆਪਾਂ ਖੜੇ ਹੀ ਰਵਾਂਗੇ, ਲੇਟਣਾ ਨਹੀਂ। ਭਾਈ ਮੈਂ ਤਾਂ ਸੌ ਰਿਹਾ। ਇੱਧਰ ਕੀ ਹੋ ਰਿਹਾ?
ਫਿਰ ਬਾਅਦ ਚ ਐਡਜਸਟਮੈਂਟ ਕਰ ਲਾਂਗੇ ਕੋਈ।
ਹਾਂ, ਬਾਹਰ ਕਰ ਲਿਓ, ਇਧਰੋਂ ਇੱਕ ਲਾ ਕੇ ਨਾ ਪਲੇਨ ਪ੍ਰਿੰਟਡ ਲੱਥੇਗਾ ਹਨਾ।
ਹੈਲੋ ਮਾਮੀ ਜੀ, ਹੈਲੋ ਹੈਲੋ
ਉਹ ਹਟ।
ਲੰਬਾ ਆਏਗਾ, ਲੰਬਾ ਕੀਤਾ ਕੋਈ
ਹੈਲੋ ਮਾਮੀ ਜੀ, ਓ ਮਾਮੀ ਜੀ,
ਕਿੰਨਾ ਕੁ ਲੰਬਾ ਆਏਗਾ? ਨਹੀਂ, ਉਹ ਆਪਣਾ ਵਿੰਡੋ।
ਅੱਠ ਫੁੱਟ ਦਾ
ਅੱਛਾ।
ਅੱਠ ਫੁੱਟ ਦਾ ਬੰਦਾ ਆ ਨਹੀਂ ਲੱਗਣਾ।
ਨਹੀਂ, ਉਹ ਜਿਹੜੇ ਨੇ ਉਹ ਮਤਲਬ ਜ਼ਿਆਦਾ ਲੰਬੇ ਨੇ।
ਨਾਨੂ, ਨਾਨਾ ਜੀ ਕੀ ਕਰ ਰਹੇ ਉੱਥੇ?
ਵੀਡੀਓ ਬਣਾ
ਹੈਂ
ਹਾਂਜੀ,
ਮਾਮੂ ਕੀ ਕਰ ਰਹੇ ਹੋ?
ਪਰਦੇ ਲਾ ਦੇ।
ਅੱਛਾ ਪਰਦੇ ਲਾ ਰਹੇ ਹੋ, ਮੈਨੂੰ ਦਿਖਿਆ ਨਹੀਂ, ਸੌਰੀ। ਤੁਸੀਂ ਤਾਂ ਰਹਿ ਹੀ ਗਏ, ਮੇਨ ਬੰਦਾ ਰਹਿ ਗਿਆ।
ਕਰਨ ਵਾਲੀ ਮੈਂ
ਮੰਮਾ ਕੀ ਕਰ ਰਹੇ ਹੋ? ਪੋਚਾ ਲਾ ਰਹੇ ਹੋ? ਮੰਮਾ, ਮੰਮਾ ਜੀ ਕੀ ਕਰ ਰਹੇ ਹੋ? ਮੰਮਾ
ਹਾਂ ਜੀ, ਅੱਛਾ। ਇਹ ਕਿਆ ਪਤਾ ਨਹੀਂ ਕਿਉਂ ਆਵਾਜ਼ਾਂ ਮਾਰਦਾ ਪਿਆ। ਅਸੀਂ ਭੈਣ ਭਰਾ ਆਪਣਾ ਲੱਗੇ
ਇਹ ਦੀਦੀ ਕਹਿ ਰਹੇ ਸੀ ਕਿ ਸਾਨੂੰ ਮੈਨੂੰ ਕੰਮ ਨਹੀਂ ਲਾਇਆ, ਹੁਣ ਅਸੀਂ ਲਾ ਦਿੱਤਾ ਕੰਮ।
ਆਹੋ, ਆਪਣੇ ਕੰਮ ਲਾ ਆਹ ਕੀ ਰੁੱਲਿਆ?
ਕੀ ਕਰ ਰਹੇ ਹੋ?
ਟੈਂਟ ਹਾਊਸ ਖੇਲ ਲਿਆ।
ਆ ਦੇਖੋ ਗਾਇਸ, ਇਹਦਾ ਸਸਤਾ ਟੈਂਟ ਹਾਊਸ ਆ। ਕੋਈ ਟੈਂਟ ਕਹਿੰਦਾ ਕਾਲਾ ਕਾਲਾ ਜਿਹਾ ਲਫਾਫਾ ਸਰਾਣਾ ਹੈ ਇਹਦਾ। ਫੇਰ ਆ ਗਏ
ਪਤਾ ਲੱਗੇਗਾ।
ਹੈਂ, ਪਤਾ ਨਹੀਂ ਲੱਗਦਾ।
ਬਰਾਊਨ ਕਲਰ ਦਾ ਸੇਮ ਦੀ ਕਰਤਾ।
ਅੱਛਾ, ਆਹ ਹਲੇ ਇੱਕ ਵਾਰੀ ਹੋਰ ਵਾਈਪਰ ਵੱਜੇਗਾ।
ਇੱਥੇ ਵਾਈਪਰ ਮਾਰ।
ਇੱਥੇ ਨਾ ਹੈ ਰਮਨ, ਪੰਨਾ ਵੀ ਲੱਗਦਾ ਨਾ ਇੱਥੇ ਪਰਦਾ, ਕਿਉਂਕਿ ਇਹ ਏਰੀਆ ਹੈਗਾ ਮੇਨ।
ਉਂਝ ਨਾ ਵੈਸੇ ਜੱਚੀ ਮੇਨ ਇਹਦੇ ਨਾਲ ਹੀ ਇਹ ਪੌੜੀ ਜਿਹੜੀ ਏ, ਉਵੇਂ ਤਾਂ ਖਾਲੀ ਹੋਈ ਲੱਗਦੀ ਸੀ, ਇੰਨੀ ਸੋਹਣੀ ਨਹੀਂ ਸੀ ਲੱਗਦੀ ਐ।
ਹਾਂ, ਇਹ ਤਾਂ ਹੀ ਹੈ।
ਆਹ ਇਹਦੇ ਨਾਲ ਐ ਪੂਰੀ ਬਣ ਗਈ ਏ, ਲੁੱਕ ਜੀ ਬਣ ਗਈ ਏ।
ਗ੍ਰਿਲ।
ਆ ਜਿਹੜੀ
ਮਾਮੂ ਇੱਧਰ ਜਗ੍ਹਾ ਚੇਂਜ ਕਰਦੇ ਹੋਏ। ਹੈਲੋ ਬਾਈ,
ਇੱਥੋਂ ਵਾਲੇ
ਇੱਧਰ ਆ ਮਾਮੀ ਜੀ ਵੈਪਨ ਮਾਰਦੇ ਹੋਏ।
ਮਾਰਦੇ ਹੋਏ ਵਾਈਪਰ ਵਾਈਪਰ ਨਿਕਲ ਗਿਆ
ਮੰਨਣਗੇ ਨਾ ਨਿਕਲਾ ਤਾਂ ਨਿਕਲਣਾ ਫਿਰ ਨੌ ਦਾ ਕਹਿ ਜਾਂਦਾ ਇਹ
ਕੀ ਸੀ ਦੱਸ ਦਿੰਦਾ।
ਬੋਲੋ ਬੋਲੋ ਬੋਲੋ, ਬੁਲਾਇਆ
ਇਹ
ਮੀਡੀਆ ਬਹੁਤ ਇਕੱਠੇ ਹੋਏ ਹੋਏ ਤੁਹਾਡੇ ਘਰ,
ਬੁਲਾਇਆ ਸੀ,
ਮੀਡੀਆ ਦਾ ਪਤਾ ਨਹੀਂ ਲੱਗਦਾ ਕਦੋਂ ਆ ਜਾਂਦਾ।
ਮੀਡੀਆ ਬਹੁਤ ਹੈ। ਹਾਂ, ਮੈਂ ਬੰਦਾ ਸਵਾਰਾ ਹੁੰਦਾ, ਮੈਨੂੰ ਮੀਡੀਆ ਵਾਲੇ ਆ ਜਾਂਦੇ ਨੇ।
ਬੁਲਾਇਆ ਸੀ।
ਨਹੀਂ, ਅਸੀਂ ਨਹੀਂ ਬੁਲਾਇਆ।
ਸਿੱਧ ਲਾਈਟਾਂ ਨਾਲ ਉੱਪਰ ਜਗਾਓ ਬੱਕਾ ਬੜੀਆਂ ਇਹ ਹੈ ਇਹ ਆਇਆ ਇਹ ਬਾਹਰ ਲੱਗਾ
ਇਹ ਪੌੜੀ ਥੱਲੇ ਤੇ ਬੜਾ ਔਖਾ ਜਿਹਾ ਕੰਮ ਹੈ।
ਐਵੇਂ ਪਾਣੀ ਕੱਢੀਦਾ ਸੀ।
ਅੱਛਾ ਇਹ ਪਾਣੀ ਕੱਢੀ ਦਾ, ਮੈਨੂੰ ਪਤਾ ਨਹੀਂ ਸੀ, ਸੌਰੀ।
ਹਾਂਜੀ, ਐਵੇਂ ਕੱਢੀ। ਹੁਣ ਪਾਣੀ ਵੀ ਆਉਂਦਾ।
ਮਨਸੀਰਤ, ਇੱਧਰ ਆ।
ਇੱਧਰ ਪਰਦੇ ਲੱਗ ਚੁੱਕੇ ਨੇ, ਆ ਦੇਖੋ।
ਤੇ ਲਾਟੂ ਲਿਆਉਣੇ ਪੈਣੇ ਨੇ ਵੈਸੇ, ਐ ਨਾ ਐ ਤੇ ਗੱਲ ਠੀਕ ਹੈ। ਆਹ ਦੋਏ ਹੇਠਾਂ ਵਾਲੇ ਬਾਹਰ।
ਹਾਂਜੀ, ਇੱਧਰ ਵੀ ਵੀਡੀਓ ਬਣ ਰਹੀ ਆ, ਦੇਖੋ ਕਿੱਧਰ। ਹਾਂਜੀ, ਇੱਧਰ ਕੀ ਕਰ ਰਹੇ ਹੋ? ਇੱਧਰ ਵੀ ਵੀਡੀਓ ਬਣ ਰਹੀ ਆ, ਦੇਖੋ, ਆ ਦੇਖੋ।